ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਨੇ ਜੀ? ਉਹ ਦੇਖੋ ਜੀ ਸਨਾ, ਕਿਵੇਂ ਆ? ਤਿਆਰ ਹੋ ਜਾਓ ਸਕੂਲ ਨੂੰ। ਹਾਂ, ਕਾਹਦੀ ਲੱਗੀ? ਸਕੂਲ ਨੂੰ ਤਿਆਰ ਹੋ ਜਾਓ। ਆਹ ਦੇਖੋ ਜੀ ਚਿੜੀਆਂ, ਦੇਖੋ ਜੀ ਚਿੜੀਆਂ ਕਿਵੇਂ ਖੇਡੀ ਜਾਂਦੀਆਂ। ਦੇਖੋ ਜੀ ਜਾਨਵਰ, ਦੇਖੋ ਜੀ ਕਿਵੇਂ ਖੇਡੀ ਜਾਂਦੇ। ਇਹਨਾਂ ਵਾਸਤੇ ਪਾਣੀ ਵੀ ਰੱਖ ਰੱਖਿਆ ਹੁੰਦਾ, ਬੋਤਲ ਦੇ ਵਿੱਚ ਪਾ ਕੇ ਰੱਖ ਰੱਖਿਆ ਪਾਣੀ ਜੀ। ਦੇਖੋ ਜੀ ਕਿੰਨਾ ਖੇਡੀ ਜਾਂਦੀਆਂ, ਪਿਆਰ ਕਰੀ ਜਾਂਦੀਆਂ ਇੱਕ ਦੂਜੇ ਨੂੰ। ਹਾਂਜੀ, ਸਨਾ ਤੇ ਕੁਨਾਲ ਹੋ ਗਏ ਜੀ ਤਿਆਰ। ਆ ਦੇਖੋ ਜੀ। ਓਏ ਕਿਵੇਂ ਆ ਓਏ, ਹੋ ਗਏ ਤਿਆਰ? ਤਿਆਰ ਹੋ ਗਏ ਜੀ। ਹੁਣ ਇਹਨਾਂ ਨੂੰ ਸਕੂਲ ਛੱਡ ਕੇ ਆਵਾਂਗੇ ਆਪਾਂ। ਹੈਂ? ਕੀ ਮੰਗਦਾ? ਪੈਸੇ? ਪੈਸੇ ਕੋਈ ਨਹੀਂ, ਲੈ ਲਈ ਫਿਰ, ਲੈ ਲਈ, ਲੈ ਲਈ, ਲੈ ਲਈ ਕੁਨਾਲ, ਕੋਈ। ਹਾਂਜੀ, ਬੱਚਿਆਂ ਨੂੰ ਛੱਡਿਆ ਮੋਟੂ ਜੀ। ਅੱਜ ਮੈਂ ਨਹੀਂ ਗਿਆ ਵੀ ਅੱਜ ਮੇਰੀ ਤਬੀਅਤ ਜੀ ਖਰਾਬ ਸੀ ਤਾਂ ਕਰਕੇ। ਹਾਂ ਬਾਈ, ਬਰਤਨ ਮਾਂਜੀ ਜਾਂਦੇ ਹੋ? ਮਾਂਜ ਲਏ? ਹੈਂ? ਧੋ ਲਏ ਬਰਤਨ? ਖਾਣਾ ਪੀਣਾ ਬਣੀ ਜਾਂਦਾ ਜੀ ਤੇ ਹੁਣ ਆਪਾਂ ਲਿਆਏ ਜੀ ਪੱਖਾ ਖੋਲ੍ਹ ਕੇ, ਆਹ ਪੱਖਾ ਠੀਕ ਕਰਾਂਗੇ ਤੇ ਆਹ ਦੋ ਮੋਟਰਾਂ ਜਿਹੜੀਆਂ, ਆਹ ਦੋ ਮੋਟਰਾਂ ਫਿੱਟ ਕਰਾਂਗੇ ਜੀ। ਤੇ ਆਪਣੇ ਨਾਲ ਹੈਲਪ ਕਰਾਊਗੀ ਜੀ ਪ੍ਰਿਯੰਕਾ ਪੀਪਲੀ, ਪੀਪਲੀ ਹੈਲਪ ਕਰਾਊਗੀ ਜੀ। ਇਹ ਪੀਪਲੀ ਦੇਖਦੇ ਹਾਂ ਜੀ ਕੀ ਕਰੀ ਜਾਂਦੀ ਹੈ। ਖਾਣਾ ਪੀਣਾ ਬਣੀ ਜਾਂਦਾ ਜੀ। ਹਾਂਜੀ, ਖਾਣਾ ਪੀਣਾ ਬਣ ਗਿਆ ਆਪਣਾ, ਬਣਾ ਰਹੀ ਹੈ ਜੀ। ਤੇ ਆਪਣੇ ਸਬਜ਼ੀ ਕਿਹੜੀ ਹੈ? ਸਬਜ਼ੀ ਕਾਹਦੀ ਹੈ?
ਸਬਜ਼ੀ ਕੋਈ ਨਹੀਂ।
ਹੋਰ ਕੀ ਹੈ? ਕੁਛ ਨਹੀਂ ਗਾ, ਇਹ 'ਚ ਤਾਂ ਖਾਲੀ ਪਿਆ ਤਾਂ।
सब्जी चटनी बनाएंगे।
ਸਬਜ਼ੀ ਬਣਾਈ ਨਹੀਂ?
चटनी बनाएंगे काचरा की।
ਚਟਣੀ? ਓਕੇ, ਚਟਣੀ ਵਧੀਆ ਸਵਾਦ ਲੱਗੂਗੀ, ਵਧੀਆ ਚਟਣੀ। ਚਟਣੀ ਖਾ ਕੇ ਬਹੁਤ ਮਜ਼ਾ ਆਉਂਦਾ ਜੀ। ਹਾਂਜੀ, ਹੁਣ ਆਪਾਂ ਲਾਈਵ ਕਰਤੀ ਐਂਡ ਜੀ ਤੇ ਹੁਣ ਆਪਾਂ ਚੱਲਦੇ ਹਾਂ ਜੀ, 2 ਵੱਜ ਗਏ ਤੇ ਜਵਾਕਾਂ ਨੂੰ ਲੈਣ ਚੱਲਦੇ ਹਾਂ ਸਕੂਲ। ਚਲੋ ਜੀ, ਚੱਲਦੇ ਹਾਂ।
ਉਹ ਆ ਗਏ ਕੁਨਾਲ ਹੋਰੀ, ਆ ਜਾ, ਆ ਜਾ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ ਆ ਜਾ। ਬੈਠ। ਆ ਸਨਾ ਆ ਗਈ, ਆ ਸਨਾ ਆ ਗਈ। ਚਲੋ ਵੀ ਚਲੋ, ਬੈਠ ਜਾ, ਬੈਠ ਜਾ, ਬੈਠ ਜਾ, ਜਲਦੀ।
ਹਾਂਜੀ, ਹੁਣ ਆਪਾਂ ਨਿਕਲ ਚੁੱਕੇ ਹਾਂ ਜੀ ਸਕੂਲ ਦੇ ਵਿੱਚੋਂ ਤੇ ਆਹ ਹੈ ਜੀ ਸਾਡੀ ਮੇਨ ਰੋਡ, ਜਿਹੜੀ ਚੋਰਮਾਰ ਦੀ ਹਾਈਵੇ ਰੋਡ ਤੋਂ ਆਉਂਦੀ ਹੈ ਜੀ। ਇਹ ਮੇਨ ਰੋਡ ਹੈ ਜੀ, ਸਾਡੇ ਪਿੰਡ ਦੇ ਵਿੱਚ ਵੜਦੀ ਜਿਹੜੀ ਰੋਡ। ਤੇ ਆਹ ਹੈ ਜੀ ਸਤਨਾਮ ਕਰਿਆਨਾ ਸਟੋਰ। ਤੇ ਇੱਧਰ ਸਾਡੇ ਪਿੰਡ ਦਾ ਬੋਰਡ ਲੱਗਿਆ ਹੋਇਆ ਜੀ, ਇਹ ਮੈਂ ਧੁੰਦਲਾ ਕਰੂੰ।
ਲੈ ਆਏ ਜੀ ਕੁਨਾਲ ਤੇ, ਓਏ, ਇੱਧਰ ਦੇਖ, ਹਾਈ ਕਰ ਦੇ, ਹਾਈ ਕਰ ਦੇ, ਹਾਈ ਕਰ ਦੇ, ਹਾਈ, ਓ ਸਨਾ, ਹਾਈ ਕਰ ਦੇ, ਹਾਈ ਕਰ ਦੇ, ਹਾਈ। ਉਤਰੋ, ਆ ਗਏ ਜੀ ਘਰੇ ਆਪਾਂ। ਉਤਰ ਜਾਓ ਏ ਸਨਾ, ਉਤਰ ਜਾ ਖੜਾ। ਚਲੋ, ਚਾਹ ਚੂਹ ਪੀਆਂਗੇ।
ਲੋ ਤੇ ਹੁਣ ਆਪਾਂ ਖਾਣ ਲੱਗੇ ਹਾਂ ਜੀ ਰੋਟੀ। ਆ ਗਈ ਜੀ ਆਪਣੀ ਰੋਟੀ। ਕਾਹਦੀ ਸਬਜ਼ੀ ਹੈ ਜੀ? ਦੇਖੋ, ਚੌਲਿਆਂ ਦੀ ਤੇ ਉਹਦੀ ਹੈ ਜੀ ਰੋਟੀ ਤੇ ਪਾਣੀ। ਤੇ ਲੱਸੀ ਪੀਣੀ ਨਹੀਂ, ਕਿਉਂਕਿ ਆਪਾਂ ਨੂੰ ਆਉਂਦੀ ਹੈ ਖਾਂਸੀ, ਤਾਂ ਕਰਕੇ ਲੱਸੀ ਪੀਣੀ ਨਹੀਂ ਜੀ ਆਪਾਂ। ਤੇ ਸਨਾ ਵੀ ਪੀਂਦੀ ਹੈ। ਹਾਂ ਓਏ, ਖਾਏਗਾ ਰੋਟੀ? ਓਏ ਸਨਾ, ਰੋਟੀ ਖਾਏਗਾ? ਹੋਰ ਖਾਏਗਾ? ਖਾ ਲੈ, ਖਾ ਲੈ ਫਿਰ, ਖਾ ਲੈ, ਖਾ ਲੈ। ਹਾਂਜੀ, ਹੁਣ ਆਪਾਂ ਪਾਉਣ ਲੱਗੇ ਜੀ ਬੁਸ਼ ਸ਼ਾਫਟ ਪੱਖੇ ਦੇ ਵਿੱਚ। ਆ ਦੇਖੋ ਜੀ, ਆ ਸਨਾ ਵੀ ਹੈਲਪ ਕਰਾਈ ਜਾਂਦੀ ਨਾਲ। ਬੁਸ਼ ਸ਼ਾਫਟ ਠੋਕਦੇ ਆ ਜੀ, ਆ ਦੇਖੋ ਪੱਖੇ ਦੇ ਵਿੱਚ, ਤੇ ਫਿਰ ਸਾਰਾ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ। ਨਾਲ ਪ੍ਰਿਯੰਕਾ ਵੀ ਹੈਲਪ ਕਰਾਉਂਦੀ ਹੈ। ਓਏ ਸਨਾ, ਬੁਸ਼ ਸ਼ਾਫਟ ਪਾਉਣੇ ਆਉਂਦੇ ਤੈਨੂੰ ਓਏ? ਹੈਂ? ਆਉਂਦੇ ਆ ਕਰਦੀ ਕਰਦੀ। ਆ ਸਾਰਾ ਡੰਗਾ ਇੱਥੇ ਖਿਲਾਰ ਰੱਖਿਆ ਜੀ। ਦੇਖੋ, ਬੁਸ਼ ਸ਼ਾਫਟ ਠੋਕਤੇ ਜੀ ਆਪਾਂ। ਦੇਖੋ ਜੀ, ਆਹ ਬੁਸ਼ ਨਵੇਂ ਪਾਏ ਜੀ, ਰਿਪਟਾਂ ਨਵੀਆਂ ਲਾਈਆਂ ਤੇ ਆਹ ਜਿਹੜੀ ਸ਼ਾਫਟ ਆ ਨਵੀਂ ਪਾਈ ਹੈ ਤੇ ਆਹ ਇਹਦੀ ਮੋਟਰ ਹੈ, ਆਹ ਇਹਦੀ ਮੋਟਰ ਹੈ ਜੀ। ਫਿੱਟ ਕਰਕੇ ਦਿਖਾਉਣੀ ਹੈ ਤੁਹਾਨੂੰ ਫਿਰ। ਠੀਕ ਹੈ ਜੀ, ਫਿੱਟ ਕਰਕੇ ਦਿਖਾਉਣੇ ਆ ਜੀ ਤੁਹਾਨੂੰ ਸਾਰਾ। ਹਾਂਜੀ, ਹੁਣ ਆਹ ਪੱਖਾ ਕਰਤਾ ਰੈਡੀ ਜੀ ਆਪਾਂ। ਆਹ ਦੇਖੋ ਜੀ, ਆਹ ਪਿਆ ਪੱਖਾ, ਰੈਡੀ ਕਰਤਾ ਜੀ, ਚਲਾ ਕੇ ਦੇਖ ਲਿਆ ਵਧੀਆ ਇਹਨੂੰ। ਤੇ ਪ੍ਰਿਯੰਕਾ ਹੁਣ ਆਪਦਾ ਕੰਮ ਕਰਨ ਲੱਗ ਗਈ, ਅੱਗ ਉੱਗ ਜਗਾਉਂਦੀ ਹੈ ਪਾਣੀ ਤੱਤੇ ਥੱਲੇ। ਤੇ ਮੈਂ ਹੁਣ ਮੱਥਾ ਲਾਉਣਾ ਇਸ ਪੱਖੇ ਨਾਲ, ਇਸ ਪੱਖੇ ਨਾਲ ਮੱਥਾ ਲਾਉਣਾ ਜੀ ਹੁਣ। ਤੇ ਸਾਰੇ ਜਣੇ ਬਲੌਗ ਦੇ ਵਿੱਚ ਬਣੇ ਰਹੋ ਜੀ। ਹਾਂਜੀ, ਹੁਣ ਪੱਖੇ ਨਾਲ ਮੱਥਾ ਲਾਇਆ ਸੀ, ਆ ਖੋਲ੍ਹ ਕੇ ਸਿੱਟਤਾ ਜੀ। ਹੁਣ ਮੈਨੂੰ ਜੜਨਾ ਨਹੀਂ ਆਉਂਦਾ ਤੇ ਹੁਣ ਹਨੇਰਾ ਹੋ ਗਿਆ ਜੀ, ਹੁਣ ਦੀਂਹਦਾ ਨਹੀਂ ਕੁਛ। ਤੇ ਹੁਣ ਚੱਲਦੇ ਹਾਂ ਜੀ ਆਪਾਂ। ਹਾਂ ਬਈ, ਕਿ ਮੈਂ ਨਹਾਉਂਦਾ ਨਹੀਂ ਕਿ ਉਹ? ਨਹਾ ਲੈ ਛੋਰਾ, ਕੀ ਹੋ ਰਿਹਾ ਤੇਰੇ ਓਏ? ਐਂ ਕਿਵੇਂ ਨਹਾਉਣਾ ਬਾਲਟੀ ਸਿਰ ਡਬੋ ਕੇ? ਦੇਖੀ, ਸਮਾਰ ਕੇ ਨਵਾ ਇਹਨੂੰ। ਬਾਲਟੀ ਸਿਰ, ਬਾਲਟੀ ਨਹਾ ਕੇ ਰਾਜੀ ਨਹੀਂ ਇਹ ਜਮਾਂ। ਸ਼ਾਮ ਦਾ ਟਾਈਮ ਹੋ ਗਿਆ ਜੀ ਹੁਣ, ਤੇ ਹੁਣ ਆਪਾਂ ਐਂਡ ਕਰਨ ਲੱਗੇ ਹਾਂ ਜੀ ਵਲੌਗ ਨੂੰ। ਓਏ ਸਨਾ, ਦੇਖ, ਫੋਨ ਦੇਖਣ ਲੱਗ ਗਏ ਟਾਈਮ ਨਾਲ ਹੀ, ਹੈਂ? ਨਹਾ ਲਈ ਤੂੰ? ਨਹਾ ਲਈ ਓਏ? ਠੀਕ ਹੈ। ਫੋਨ ਨਾ ਦੇਖਿਆ ਕਰੋ ਬੇਟਾ, ਇਹ ਨਾ ਫੋਨ ਨਾ ਦੇਖਿਆ ਕਰੋ, ਖਰਾਬ ਕਰਦਾ ਬੇਟਾ ਇਹ। ਹਾਂਜੀ, ਹੁਣ ਆਪਾਂ ਕਰਦੇ ਹਾਂ ਜੀ ਵਲੌਗ ਨੂੰ ਐਂਡ। ਬਾਏ ਬਾਏ ਜੀ।